ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਆਈਸਕ੍ਰੀਮ ਵਾਸਤੇ ਜਾਂ ਕੁਲਫੀ ਵਾਸਤੇ ਪਾਊਡਰ ਜਾਂ ਪ੍ਰੀਮਿਕਸ ਬਣਾ ਕੇ ਰੱਖਾਂਗੇ ਤੇ ਨਾਲ ਹੀ ਆਪਾਂ ਆਈਸਕ੍ਰੀਮ ਕਿਸ ਤਰ੍ਹਾਂ ਬਣਦੀ ਹੈ ਇਸ ਤੋਂ ਉਹ ਵੀ ਦੇਖਾਂਗੇ। ਬਹੁਤ ਹੀ ਜ਼ਿਆਦਾ ਟੇਸਟੀ ਆਈਸਕ੍ਰੀਮ ਬਣਦੀ ਹੈ ਇਹਦੇ ਨਾਲ। ਤੁਸੀਂ ਪਾਊਡਰ ਇੱਕ ਵਾਰੀ ਬਣਾ ਕੇ ਰੱਖ ਲਓ, ਛੇ ਮਹੀਨੇ ਸਾਲ ਭਰ ਤੱਕ ਇਹ ਪਾਊਡਰ ਖਰਾਬ ਨਹੀਂ ਹੁੰਦਾ ਹੈਗਾ। ਇਹਨੂੰ ਏਅਰ ਟਾਈਟ ਡੱਬੇ ਦੇ ਵਿੱਚ ਪਾ ਕੇ ਰੱਖ ਲਓ ਜਾਂ ਤੁਸੀਂ ਫਰਿੱਜ ਦੇ ਵਿੱਚ ਵੀ ਇਹਨੂੰ ਰੱਖ ਸਕਦੇ ਹੋ, ਫਿਰ ਬਿਲਕੁਲ ਵੀ ਖਰਾਬ ਨਹੀਂ ਹੋਊਗਾ। ਤੇ ਬਹੁਤ ਹੀ ਆਸਾਨ ਤਰੀਕੇ ਦੇ ਨਾਲ ਤੁਹਾਨੂੰ ਬਾਰ-ਬਾਰ ਆਈਸਕ੍ਰੀਮ ਵਾਸਤੇ ਕੋਈ ਵੀ ਪਾਊਡਰ ਜਾਂ ਕੁਝ ਵੀ ਰਗੜਨ ਦੀ ਲੋੜ ਨਹੀਂ ਹੈਗੀ। ਇੱਕ ਵਾਰੀ ਤੁਸੀਂ ਦੁੱਧ ਦੇ ਵਿੱਚ ਪਾਊਡਰ ਨੂੰ ਪਾਓ ਤੇ ਬਹੁਤ ਹੀ ਜ਼ਿਆਦਾ ਟੇਸਟੀ ਬਾਜ਼ਾਰ ਵਰਗੀ ਆਈਸਕ੍ਰੀਮ ਬਣ ਕੇ ਤਿਆਰ ਹੁੰਦੀ ਹੈ, ਤੁਸੀਂ ਦੇਖ ਸਕਦੇ ਹੋ। ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੇ ਤਾਂ ਪਲੀਜ਼ ਲਾਈਕ ਸ਼ੇਅਰ ਆ ਵੀਡੀਓ ਨੂੰ ਜ਼ਰੂਰ ਕਰ ਦਿਓ ਤੇ ਨਾਲ ਹੀ ਆਪਾਂ ਬਣਾਉਣਾ ਸ਼ੁਰੂ ਕਰ ਦਿੰਦੇ ਹਾਂ। ਆਈਸਕ੍ਰੀਮ ਕੁਲਫੀ ਵਾਸਤੇ ਪਾਊਡਰ ਬਣਾਉਣ ਲਈ ਸਭ ਤੋਂ ਪਹਿਲਾਂ ਆਪਾਂ ਚੀਨੀ ਲਈ ਆ। ਤੁਸੀਂ ਕੋਈ ਵੀ ਕੱਪ ਜਾਂ ਕੌਲੀ ਆ ਜਿਹੜੀ ਸੈੱਟ ਕਰ ਲੈਣੀ ਆ। ਮੱਖੀਆਂ ਵੀ ਬਹੁਤ ਹੋ ਗਈਆਂ, ਮੱਖੀਆਂ ਜਾ ਹੀ ਨਹੀਂ ਰਹੀ ਹੈਗੀ, ਇਹ ਮੱਖੀ ਵੀ ਬਹੁਤ ਤੰਗ ਕੀਤਾ ਮੈਨੂੰ, ਇੰਨੀ ਵਾਰੀ ਵੀਡੀਓ ਸ਼ੂਟ ਕਰ ਲਈ। ਉਸ ਤੋਂ ਬਾਅਦ ਆਪਾਂ ਇੱਕ ਕੌਲੀ ਸੈੱਟ ਕੀਤੀ ਆ। ਇੱਕ ਕੌਲੀ ਮੈਂ ਚੀਨੀ ਦੀ ਪਾਈ ਆ, ਚਾਰ ਚਮਚ ਇਹਦੇ ਵਿੱਚ ਮਿਲਕ ਪਾਊਡਰ ਦੇ ਪਾਏ ਨੇਗੇ ਤੇ ਚਾਰ ਚਮਚ ਹੀ ਆਪਾਂ ਇਹਦੇ ਵਿੱਚ ਜਿਹੜਾ ਕਸਟਰਡ ਪਾਊਡਰ ਪਾਵਾਂਗੇ। ਤੁਸੀਂ ਕੋਈ ਵੀ ਫਲੇਵਰ ਦਾ ਪਾ ਸਕਦੇ ਹੋ, ਜਿਹੜਾ ਫਲੇਵਰ ਤੁਹਾਨੂੰ ਪਸੰਦ ਹੈ। ਤੁਸੀਂ ਚਾਹੋ ਇਹਦੇ ਵਿੱਚ ਇਲਾਇਚੀ ਦਾ ਪਾਊਡਰ ਵੀ ਪਾ ਸਕਦੇ ਹੋ ਜੇ ਇਲਾਇਚੀ ਫਲੇਵਰ ਦੇਣਾ ਹੈ। ਵੈਸੇ ਵਨੀਲਾ ਕਸਟਰਡ ਇਹਦੇ 'ਚ ਵਨੀਲਾ ਫਲੇਵਰ ਹੈਗਾ, ਇਸ ਲਈ ਮੈਂ ਨਹੀਂ ਪਾਇਆ ਹੈਗਾ ਕੋਈ ਵੀ ਅਲੱਗ ਤੋਂ ਫਲੇਵਰ। ਤੁਸੀਂ ਚਾਹੋ ਪਾਉਣਾ ਹੈ ਪਾ ਵੀ ਸਕਦੇ ਹੋ। ਤੇ ਉਸ ਤੋਂ ਬਾਅਦ ਦਸ ਪੰਦਰਾਂ ਬਦਾਮ ਇਹਦੇ ਵਿੱਚ ਪਾਏ ਨੇ ਆਪਾਂ। ਇਹਨੂੰ ਮਿਕਸੀ ਦੇ ਵਿੱਚ ਪਾ ਕੇ ਬਿਲਕੁਲ ਬਰੀਕ ਇਸ ਤਰ੍ਹਾਂ ਦਾ ਪਾਊਡਰ ਤੁਸੀਂ ਬਣਾ ਲੈਣਾ ਹੈ। ਤੁਸੀਂ ਇਹਦੇ ਵਿੱਚ ਕਾਜੂ ਵੀ ਐਡ ਕਰ ਸਕਦੇ ਹੋ, ਪੰਦਰਾਂ ਤੋਂ ਵੀਹ ਕਾਜੂ ਐਡ ਕਰ ਦਿਓ ਜਾਂ ਫਿਰ ਪਿਸਤਾ ਫਲੇਵਰ ਦੀ ਬਣਾਉਣੀ ਆ, ਪਿਸਤਾ ਵੀ ਐਡ ਕਰ ਸਕਦੇ ਹੋ। ਜੇ ਤੁਸੀਂ ਮਿਲਕ ਪਾਊਡਰ ਦੀ ਮਾਤਰਾ ਘਟਾਉਣਾ ਵਧਾਉਣਾ ਚਾਹੁੰਦੇ ਹੋ ਤਾਂ ਉਹ ਵੀ ਘਟਾ ਵਧਾ ਸਕਦੇ ਹੋ। ਉਸ ਤੋਂ ਬਾਅਦ ਇਹ ਆਪਣਾ ਪਾਊਡਰ ਬਣ ਕੇ ਤਿਆਰ ਹੋ ਗਿਆ। ਹੁਣ ਆਪਾਂ ਆਈਸਕ੍ਰੀਮ ਵੀ ਹੈ ਜਿਹੜੀ ਜਮਾ ਕੇ ਦੇਖ ਲੈਂਦੇ ਹਾਂ। ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੀ ਆ ਆਈਸਕ੍ਰੀਮ ਵੀ। ਆਪਾਂ ਅੱਧੀ ਕਿਲੋ ਦੁੱਧ ਲਿਆ ਏ, ਇਹਨੂੰ ਉਬਾਲੀ ਦੇ ਲਵਾਂਗੇ ਦੁੱਧ ਨੂੰ ਤੇ ਨਾਲ ਹੀ ਤਿੰਨ ਤੋਂ ਚਾਰ ਚਮਚ ਸਵਾਦ ਅਨੁਸਾਰ ਇਹਦੇ ਵਿੱਚ ਪਾਊਡਰ ਦੇ ਪਾ ਲਵਾਂਗੇ। ਜੇ ਤੁਸੀਂ ਮਿੱਠਾ ਘੱਟ ਪਸੰਦ ਕਰਦੇ ਹੋ ਤਾਂ ਤਿੰਨ ਚਮਚ ਕਾਫੀ ਨੇ ਅੱਧੀ ਕਿਲੋ ਦੁੱਧ ਦੇ ਵਿੱਚ। ਜੇ ਤੁਸੀਂ ਮਿੱਠਾ ਥੋੜ੍ਹਾ ਜਿਹਾ ਵੱਧ ਪਸੰਦ ਕਰਦੇ ਹੋ ਤਾਂ ਚਾਰ ਚਮਚ ਮਿੱਠੇ ਦੇ ਆ ਜਿਹੜੇ ਪਾ ਲਓ। ਹੁਣ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਿੱਤਾ ਆਪਾਂ ਤੇ ਨਾਲ ਹੀ ਆਪਾਂ ਗੈਸ ਦੀ ਫਲੇਮ ਉਬਾਲੀ ਦਵਾਉਣ ਤੋਂ ਬਾਅਦ ਆ ਬੰਦ ਕਰ ਦੇਵਾਂਗੇ। ਥੋੜ੍ਹਾ ਜਿਹਾ ਮੈਨੂੰ ਹੋਰ ਮੈਂ ਐਡ ਕਰ ਲਿਆ ਇਹਦੇ ਵਿੱਚ ਤੇ ਇਸ ਤਰ੍ਹਾਂ ਇਹ ਬਣ ਕੇ ਤਿਆਰ ਹੋ ਗਿਆ। ਤੁਸੀਂ ਚਾਹੋ ਇਹਦੇ ਵਿੱਚ ਕਲਰਫੁੱਲ ਬਣਾਉਣੀ ਆ, ਕੋਈ ਵੀ ਕਲਰ ਐਡ ਕਰ ਸਕਦੇ ਹੋ, ਬਟ ਆਪਾਂ ਨਹੀਂ ਕੀਤਾ ਹੈਗਾ। ਇਸ ਤਰ੍ਹਾਂ ਹੀ ਕਸਟਰਡ ਦੇ ਨਾਲ ਲਾਈਟ ਯੈਲੋ ਕਲਰ ਇਹਦਾ, ਫਿੱਕਾ ਜਿਹਾ ਪੀਲਾ ਕਲਰ ਆ ਬਣ ਕੇ ਆ ਜਾਊਗਾ। ਤੇ ਉਬਾਲੀ ਇਹਨੂੰ ਜਿਹੜੀ ਆ ਗਈ ਆ, ਆਪਾਂ ਗੈਸ ਦੀ ਫਲੇਮ ਆ ਜਿਹੜੀ ਉਹ ਬੰਦ ਕਰ ਦੇਵਾਂਗੇ। ਆਪਾਂ ਬਹੁਤਾ ਜ਼ਿਆਦਾ ਰਝਾਉਣਾ ਨਹੀਂ ਹੈਗਾ ਇਹਨੂੰ। ਕਸਟਰਡ ਤੇ ਮਿਲਕ ਪਾਊਡਰ ਦੇ ਨਾਲ ਇਹਨੇ ਬਹੁਤ ਜ਼ਿਆਦਾ ਗਾੜਾ ਹੋ ਜਾਣਾ ਹੈ। ਇਹਨੂੰ ਠੰਡਾ ਹੋਣ ਲਈ ਆਪਾਂ ਸਾਈਡ ਤੇ ਰੱਖ ਦੇਵਾਂਗੇ। ਦੂਜੀ ਸਾਈਡ ਤੇ ਤੁਹਾਡੇ ਕੋਲ ਕੁਲਫੀ ਵਾਲੇ ਮੋਲਡ ਹੈਗੇ ਨੇ, ਤੁਸੀਂ ਉਹਦੇ ਵਿੱਚ ਵੀ ਜਮਾ ਸਕਦੇ ਹੋ। ਮੈਂ ਪੇਪਰ ਕੱਪ ਦੇ ਵਿੱਚ ਜਮਾਇਆ ਹੈ।
ਥੋੜ੍ਹੇ ਜਿਹੇ ਆਪਾਂ ਇਹਦੇ ਵਿੱਚ ਕੱਦੂਕਸ ਕੀਤੇ ਹੋਏ ਪਿਸਤੇ ਪਾ ਦੇਵਾਂਗੇ। ਤੁਸੀਂ ਕੋਈ ਵੀ ਚੀਜ਼ ਪਾ ਸਕਦੇ ਹੋ, ਟੂਟੀ ਫਰੂਟੀ ਵੀ ਪਾ ਸਕਦੇ ਹੋ। ਤੇ ਅੱਧੇ ਤੋਂ ਥੋੜ੍ਹਾ ਜਿਹਾ ਵੱਧ ਕੱਪ ਭਰ ਕੇ ਆਪਾਂ ਇਹਦੇ ਵਿੱਚ ਦੁੱਧ ਦਾ ਇਹ ਜਿਹੜਾ ਮਿਕਸਚਰ ਦਾ ਉਹ ਪਾ ਦੇਵਾਂਗੇ ਤੇ ਇਹਦੇ ਉੱਪਰ ਫੋਇਲ ਪੇਪਰ ਲਗਾ ਦੇਵਾਂਗੇ। ਜੇ ਤੁਸੀਂ ਫੋਇਲ ਪੇਪਰ ਨਹੀਂ ਲਗਾਉਣਾ ਹੈਗਾ ਤਾਂ ਤੁਸੀਂ ਇੱਦਾਂ ਹੀ ਜਿਹੜੇ ਡੰਡੀਆਂ ਇਹਦੇ ਵਿੱਚ ਲਗਾ ਸਕਦੇ ਹੋ, ਪਰ ਫੋਇਲ ਪੇਪਰ ਲਗਾਉਣ ਨਾਲ ਇੱਦਾਂ ਹੁੰਦਾ ਹੈ ਕਿ ਬਰਫ਼ ਦੇ ਕ੍ਰਿਸਟਲ ਆ ਜਿਹੜੇ ਘੱਟ ਜੰਮਦੇ ਆ, ਜ਼ਿਆਦਾ ਬਰਫੀਲੀ ਜਿਹੀ ਕੁਲਫੀ ਕੁਲਫੀ ਨਹੀਂ ਹੁੰਦੀ ਹੈਗੀ, ਜਿਸ ਤਰ੍ਹਾਂ ਕਿ ਆਪਣੇ ਘਰੇ ਬਣ ਜਾਂਦੀ ਆ, ਇਹ ਬਾਜ਼ਾਰ ਵਰਗੀ ਬਣੂਗੀ। ਇਸ ਤਰ੍ਹਾਂ ਆਪਾਂ ਫੋਇਲ ਪੇਪਰ ਨਾਲ ਚੰਗੀ ਤਰ੍ਹਾਂ ਢੱਕ ਦਿੱਤਾ। ਇੱਕ ਕੱਪ ਮੈਂ ਇੱਦਾਂ ਹੀ ਰੱਖੂੰਗੀ, ਬਾਕੀ ਦੋ ਕੱਪ ਦੇ ਵਿੱਚ ਆਪਾਂ ਡੰਡੀਆਂ ਜਿਹੜੀਆਂ ਲਗਾ ਲਵਾਂਗੇ। ਸਾਰਿਆਂ ਨੂੰ ਕੱਪਾਂ ਨੂੰ ਆਪਾਂ ਚੰਗੀ ਤਰ੍ਹਾਂ ਢੱਕ ਦਿੱਤਾ ਏ ਤੇ ਚਾਕੂ ਦੀ ਹੈਲਪ ਦੇ ਨਾਲ ਛੋਟੇ ਛੋਟੇ ਹੋਲ ਕਰ ਲੈਣੇ ਨੇ, ਜਿਹਦੇ ਵਿੱਚ ਇਹਦੀ ਸਟਿੱਕ ਆ ਜਿਹੜੀ ਕੁਲਫੀ ਵਾਲੀ ਉਹ ਲੱਗ ਜਾਵੇ। ਸਟਿੱਕ ਨੂੰ ਆਪਾਂ ਜਿਹੜਾ ਨਾਲ ਦੀ ਨਾਲ ਹੀ ਲਗਾ ਦੇਵਾਂਗੇ। ਇਹਦੇ ਵਿੱਚ ਵੀ ਸੇਮ ਇਸੇ ਤਰ੍ਹਾਂ ਕਰ ਦੇਵਾਂਗੇ ਤੇ ਇਹਨੂੰ ਫਰਿੱਜ ਦੇ ਵਿੱਚ ਦਸ ਤੋਂ ਬਾਰਾਂ ਘੰਟੇ ਲਈ, ਮਤਲਬ ਪੂਰੀ ਰਾਤ ਲਈ ਜਾਂ ਪੂਰੇ ਦਿਨ ਲਈ ਤੁਸੀਂ ਸੈੱਟ ਕਰਕੇ ਰੱਖ ਦੇਣਾ ਹੈ। ਦੂਜੀ ਸਾਈਡ ਤੇ ਮੇਰਾ ਬੇਟਾ ਕਹਿੰਦਾ ਮੈਂ ਜਿਹੜਾ ਦੁੱਧ ਬਚ ਗਿਆ ਉਹ ਛੋਟੇ ਛੋਟੇ ਮੋਲਡ ਵਾਲੀਆਂ ਕੁਲਫੀਆਂ ਬਣਾਉਣੀਆਂ ਨਹੀਂ ਹੈ, ਇਹਦੇ ਵਿੱਚ ਪਾਉਣ ਲੱਗ ਗਿਆ। ਇਹ ਵੀ ਬਹੁਤ ਹੀ ਜ਼ਿਆਦਾ ਵਧੀਆ, ਇਹ ਉਸ ਤੋਂ ਵੀ ਜ਼ਿਆਦਾ ਸੋਹਣੀਆਂ ਲੱਗਦੀਆਂ ਸੀ ਦੇਖਣ ਨੂੰ ਤੇ ਬੱਚਿਆਂ ਨੂੰ ਇਹੋ ਜਿਹੀ ਚੀਜ਼ ਵਧੀਆ ਵੀ ਲੱਗਦੀ ਆ। ਤੇ ਇਹ ਆਪਾਂ ਪਾ ਲਿਆ। ਇਹ ਮੇਰੀ ਕਾਰੀਗਰੀ, ਦੁੱਧ ਡੁੱਲ ਗਿਆ ਥੋੜ੍ਹਾ ਜਿਹਾ। ਇਹਨੂੰ ਵੀ ਆਪਾਂ ਜੰਮਣ ਲਈ ਠੀਕ ਕਰਕੇ ਸੈੱਟ ਕਰਕੇ ਰੱਖ ਦੇਵਾਂਗੇ, ਸਾਫ਼ ਕਰਕੇ। ਇਸ ਤਰ੍ਹਾਂ ਇਹ ਆਪਣੀਆਂ ਕੁਲਫੀਆਂ ਵੀ ਜੰਮ ਕੇ ਤਿਆਰ ਹੋ ਗਈਆਂ ਨੇ। ਜਿਹੜਾ ਆਪਾਂ ਪਾਊਡਰ ਬਣਾਇਆ ਸੀਗਾ, ਤੁਸੀਂ ਉਹਨੂੰ ਕਿਸੇ ਵੀ ਏਅਰ ਟਾਈਟ ਡੱਬੇ 'ਚ ਰੱਖ ਲਓ, ਜਦੋਂ ਮਰਜ਼ੀ ਜੀਅ ਕੀਤਾ ਤੁਸੀਂ ਕੁਲਫੀ ਬਣਾਉਣੀ ਆ, ਐਟ ਏ ਟਾਈਮ ਆ ਜਿਹੜੀ ਕੁਲਫੀ ਬਣਾ ਕੇ ਤਿਆਰ ਕਰ ਸਕਦੇ ਹੋ। ਨਾਲ ਦੀ ਨਾਲ ਤੁਸੀਂ ਥੋੜ੍ਹਾ ਜਿਹਾ ਪਾਊਡਰ ਪਾਓ ਤੇ ਕੁਲਫੀ ਆ ਜਿਹੜੀ ਜੰਮ ਕੇ ਤਿਆਰ ਆ। ਇਸ ਤਰ੍ਹਾਂ ਆਪਾਂ ਥੋੜ੍ਹਾ ਥੋੜ੍ਹਾ ਰੱਬ ਕਰਾਂਗੇ ਦੋਨੋਂ ਸਾਈਡਾਂ ਤੋਂ, ਹੇਠਾਂ ਤੋਂ ਥੋੜ੍ਹਾ ਜਿਹਾ ਪ੍ਰੈਸ ਕਰਾਂਗੇ ਤੇ ਕੁਲਫੀ ਹੈ ਜਿਹੜੀ ਆਪਣੀ ਆਸਾਨੀ ਦੇ ਨਾਲ ਨਿਕਲ ਜੂਗੀ। ਤੁਸੀਂ ਕਿਸੇ ਡੱਬੇ ਦੇ ਵਿੱਚ ਵੀ ਜਮਾ ਸਕਦੇ ਹੋ। ਇਸ ਤਰ੍ਹਾਂ ਵੀ ਹੇਠਾਂ ਤੋਂ ਵੀ ਆਪਾਂ ਥੋੜ੍ਹਾ ਜਿਹਾ ਰੱਬ ਕਰਾਂਗੇ, ਉੱਪਰੋਂ ਹਲਕੀ ਜਿਹੀ ਡੰਡੀ ਖਿੱਚਾਂਗੇ ਤੇ ਕੁਲਫੀ ਹੈ ਜਿਹੜੀ ਬਿਲਕੁਲ ਆਪਣੀ ਬਾਹਰ ਆ ਜੂਗੀ। ਤੁਸੀਂ ਦੇਖ ਸਕਦੇ ਹੋ ਬਹੁਤ ਹੀ ਜ਼ਿਆਦਾ ਪਿਆਰੀ ਕੁਲਫੀ ਬਣ ਕੇ ਤਿਆਰ ਹੋਈ ਆ ਤੇ ਟੇਸਟ ਤਾਂ ਬਹੁਤ ਹੀ ਜ਼ਿਆਦਾ ਲਾਜਵਾਬ, ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਈਆਂ ਨੇ। ਇੱਦਾਂ ਲੱਗਦਾ ਹੀ ਨਹੀਂ ਹੈਗਾ ਵੀ ਤੁਸੀਂ ਘਰੇ ਬਣਾਈ ਆ। ਬਹੁਤ ਕਰੀਮੀ ਟੈਕਸਚਰ ਆ ਤੇ ਬਹੁਤ ਜ਼ਿਆਦਾ ਮਤਲਬ ਵਧੀਆ ਟੇਸਟ ਹੈ, ਕਿਉਂਕਿ ਇਹਦੇ ਵਿੱਚ ਮਿਲਕ ਪਾਊਡਰ ਪਾਇਆ ਆਪਾਂ, ਕਸਟਰਡ ਪਾਇਆ, ਉਹਦੇ ਨਾਲ ਬਹੁਤ ਹੀ ਜ਼ਿਆਦਾ ਕਰੀਮੀ ਟੇਸਟ ਹੈ ਜਿਹੜਾ ਆਉਂਦਾ। ਇਹਨੂੰ ਵੀ ਪ੍ਰੈਸ ਕਰ ਦੇਵਾਂਗੇ ਤੇ ਇਹਨੂੰ ਵੀ ਆਪਾਂ ਕੱਢ ਲਵਾਂਗੇ। ਤੁਸੀਂ ਚਾਹੋ ਚਮਚ ਦੀ ਹੈਲਪ ਦੇ ਨਾਲ ਖਾਣਾ ਜਾਂ ਫਿਰ ਉੱਦਾਂ ਇਹ ਵੀ ਬਣਾ ਕੇ ਖਾ ਸਕਦੇ ਹੋ। ਇਹ ਸਾਰੀਆਂ ਆਪਣੇ ਬਣ ਕੇ ਤਿਆਰ ਹੋ ਗਈਆਂ ਨੇ। ਥੋੜ੍ਹੀ ਜਿਹੀ ਆਪਾਂ ਗਾਰਨਿਸ਼ ਕਰ ਲਵਾਂਗੇ ਉੱਪਰ ਪਿਸਤਾ ਪਾ ਕੇ, ਤਾਂ ਕਿ ਦੇਖਣ 'ਚ ਵੀ ਇਹ ਚੀਜ਼ ਸੋਹਣੀ ਲੱਗੇ, ਖਾਣ ਦੇ ਨਾਲ ਨਾਲ ਦੇਖਣ 'ਚ ਵੀ ਪਿਆਰੀ ਲੱਗਣੀ ਚਾਹੀਦੀ ਹੈ। ਇਸ ਤਰ੍ਹਾਂ ਆਪਾਂ ਇਹਨੂੰ ਗਾਰਨਿਸ਼ ਕਰ ਲਿਆ ਤੇ ਦੂਜੀ ਸਾਈਡ ਤੇ ਆਪਣੀਆਂ ਜਿਹੜੀਆਂ ਮੋਲਡ ਦੇ ਵਿੱਚੋਂ ਛੋਟੀਆਂ-ਛੋਟੀਆਂ ਸਟਾਰ ਵਾਲੀਆਂ ਕੁਲਫੀਆਂ ਜਮਾਈਆਂ ਹੋਈਆਂ ਸੀਗੀਆਂ, ਉਹ ਵੀ ਆਪਾਂ ਦੇਖ ਲੈਂਦੇ ਹਾਂ। ਇਹਨਾਂ ਨੂੰ ਤੁਸੀਂ ਆਪ ਵੀ ਖਾ ਸਕਦੇ ਹੋ, ਬੱਚਿਆਂ ਨੂੰ ਵੀ ਦੇ ਸਕਦੇ ਹੋ, ਸਾਰੇ ਇੰਜੋਏ ਕਰ ਸਕਦੇ ਹੋ ਗਰਮੀ ਦੇ ਟਾਈਮ ਵਿੱਚ। ਤੇ ਆਪਣੀਆਂ ਇਹ ਵੀ ਬਣ ਕੇ ਤਿਆਰ ਹੋਈਆਂ ਨੇ, ਬਹੁਤ ਹੀ ਜ਼ਿਆਦਾ ਪਿਆਰੀਆਂ ਲੱਗ ਰਹੀਆਂ ਨੇ। ਦੇਖਣ 'ਚ ਇੱਦਾਂ ਲੱਗਦਾ ਜਿਵੇਂ ਕਿ ਚਾਕਲੇਟ ਹੁੰਦੀ ਆ, ਬਿਲਕੁਲ ਹੀ ਬਹੁਤ ਹੀ ਵਧੀਆ, ਮਤਲਬ ਸ਼ੇਪ ਵੀ ਇਹਨਾਂ ਦੀ ਬਣ ਕੇ ਤਿਆਰ ਹੋਈ ਆ, ਤੁਸੀਂ ਦੇਖ ਸਕਦੇ ਹੋ।
ਤੇ ਇਹਦੇ ਵਿੱਚ ਵੀ ਤੁਸੀਂ ਜਮਾ ਸਕਦੇ ਹੋ। ਇਹੋ ਜਿਹੀਆਂ ਚੀਜ਼ਾਂ ਬੱਚਿਆਂ ਨੂੰ ਦੇਖਣ 'ਚ ਬਹੁਤ ਸੋਹਣੀਆਂ ਲੱਗਦੀਆਂ ਨੇ ਤੇ ਚਾਅ ਨਾਲ ਚੀਜ਼ ਖਾ ਲੈਂਦੇ ਨੇ। ਸਾਫ਼ ਸੁਥਰੀ ਚੀਜ਼ ਆ ਜਿਹੜੀ ਬਣ ਕੇ ਤਿਆਰ ਹੁੰਦੀ ਹੈ ਘਰ ਦੇ ਵਿੱਚ, ਅਸੀਂ ਕੋਈ ਵੀ ਇੱਦਾਂ ਦੀ ਚੀਜ਼ ਬਣਾਉਂਦੇ ਹਾਂ। ਲੋ ਜੀ, ਕੁਲਫੀ ਆਪਣੀ ਤੇ ਆਈਸਕ੍ਰੀਮ ਆ ਜਿਹੜੀ ਬਣ ਕੇ ਤਿਆਰ ਹੋ ਗਈ ਆ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਆ ਤਾਂ ਪਲੀਜ਼ ਲਾਈਕ ਸ਼ੇਅਰ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਮਿਲਾਂਗੇ ਨਵੀਂ ਵੀਡੀਓ ਦੇ ਵਿੱਚ ਨਵੀਂ ਰੈਸਪੀ ਦੇ ਨਾਲ। ਧੰਨਵਾਦ ਜੀ, ਬਾਏ ਬਾਏ।